ਯੂ ਟਰਨ ਮਾਰੀ ਹੈ, ਉਸ ਤੋਂ ਬਾਅਦ ਕਮੇਟੀ ਦੀ ਵੀ ਮੀਟਿੰਗ ਹੋਈ ਔਰ ਕਮੇਟੀ ਦਾ ਕਹਿਣਾ ਕਿ ਮਾਮਲਾ ਹੱਲ ਹੋ ਗਿਆ ਹੈ ਔਰ ਸ਼ੁਕਰਾਨਾ ਸਮਾਗਮ ਰੱਖਿਆ ਗਿਆ ਪੱਚੀ ਤਰੀਕ ਨੂੰ। ਤੁਸੀਂ ਕੀ ਸਮਝੋ?
ਨਹੀਂ, ਦੇਖੋ, ਮੈਂ ਦੇਖੋ ਕਮੇਟੀ ਕੀ ਕਹਿੰਦੀ ਹੈ, ਕੀ ਨਹੀਂ ਕਹਿੰਦੀ, ਇੱਕ ਐਜ਼ ਐਨ ਆਰਡੀਨਰੀ ਸਿੱਖ ਮੇਰਾ ਵੀ ਰਾਈਟ ਹੈ ਟੂ ਕੁਐਸਚਨ, ਕਿਉਂਕਿ ਮੇਰੇ ਹਿਸਾਬ ਦੇ ਨਾਲ ਇਹ ਬੋਗਸ ਕਲੀਨ ਚਿੱਟ ਹੈ। ਮਤਲਬ ਕਿ ਜੇ ਫਰਜ਼ ਕਰੋ ਇੱਕ ਮਿੰਟ ਲਈ ਇਹੀ ਸ਼ਬਦ ਖੈਰੇ ਨੇ ਜਾਂ ਆਪੋਜੀਸ਼ਨ ਦੇ ਕਿਸੇ ਲੀਡਰ ਨੇ ਜਾਂ ਕਿਸੇ ਪੱਤਰਕਾਰ ਨੇ ਬੋਲੇ ਹੁੰਦੇ ਕਿ ਅ, ਅਸੀਂ ਲੱਭ ਲਿਆ ਜੀ, ਇੱਕ ਸੌ ਉਣੱਤਰ ਸਰੂਪਾਂ ਦਾ ਅਸੀਂ ਮਸਲਾ ਰਿਜ਼ੋਲਵ ਕਰ ਲਿਆ, ਤੇ ਬਾਅਦ ਵਿੱਚ ਪਤਾ ਲੱਗਦਾ ਕਿ ਰਿਜ਼ੋਲਵ ਨਹੀਂ ਹੋਇਆ, ਤੇ ਐਫ ਆਈ ਆਰ ਤਾਂ ਦਰਜ ਸਾਡੇ ਤੇ ਪੱਕੀ ਪਈ ਸੀ ਨਾ ਵੱਟ ਤੇ ਹੀ। ਜਿਵੇਂ ਕਿ ਉਹ ਪੰਜਾਬ ਦਾ ਇਸ ਵੇਲੇ ਰੁਝਾਨ ਹੈ, ਸਾਡੇ ਤੇ ਪਰਚਾ ਤਾਂ ਦਰਜ ਵੱਟ ਤੇ ਸੀਗਾ। ਤੇ ਅ, ਹੁਣ ਸਾਨੂੰ ਪਤਾ ਲੱਗਣਾ ਚਾਹੀਦਾ ਕਿ ਚੀਫ ਮਿਨਿਸਟਰ ਨੇ ਐਡੀ ਮਿਸਲੀਡਿੰਗ, ਕਨਕੌਕਟਡ, ਇੱਕ ਬਿਲਕੁਲ ਮਿਸਚੀਵੀਅਸ ਸਟੇਟਮੈਂਟ ਕਿਉਂ ਦਿੱਤੀ ਆ, ਉਹਦੇ ਪਿੱਛੇ ਰਾਜ਼ ਕੀ ਸੀਗਾ? ਔਰ ਅਗਰ ਉਹਨਾਂ ਨੇ ਦਿੱਤੀ ਆ, ਯਾਰ ਫਿਰ ਉੱਥੇ ਖੜੇ ਰਹਿੰਦੇ, ਤੇ ਫਿਰ ਚੀਮੇ ਨੇ ਆ ਕੇ ਸਫਾਈ ਦਿੱਤੀ ਕਿ ਨਹੀਂ ਜੀ, ਐਸਆਈਟੀ ਦਾ ਕਸੂਰ ਹੈ। ਫਿਰ ਐਸਆਈਟੀ ਦਾ ਕਸੂਰ ਹੈ ਤਾਂ ਅਫਸਰ ਦੱਸਣ ਕਿਹਨੇ ਇਨਵੈਸਟੀਗੇਸ਼ਨ ਕੀਤੀ ਆ। ਔਰ ਇਸ ਐਫ ਆਈ ਆਰ ਦੇ ਜਿਹੜੀ ਅ, ਸ਼ਬਦ ਵਰਤਿਆ ਗਿਆ, that is also, I would say, derogatory for the the place, the shrine, ਜਿਹੜਾ ਰਸੋਈ ਘਰ ਲਿਖ ਦਿੱਤਾ ਵਾ। ਇਹ ਸਾਰੀਆਂ ਗੱਲਾਂ ਜਵਾਬ ਮੰਗਦੀਆਂ ਨੇ ਲੋਕਾਂ ਦੀਆਂ। ਤਾਂ ਕਰਕੇ ਮੈਂ ਤੁਹਾਡੇ ਜ਼ਰੀਏ ਇਹ ਚਾਹੁੰਦਾ ਵਾਂ ਕਿ ਗਵਰਨਮੈਂਟ ਨੂੰ ਇਹ ਗੱਲ ਦੀ ਕਲੈਰੀਫਿਕੇਸ਼ਨ ਅਵਸ਼ ਦੇਣੀ ਪਵੇਗੀ, ਜ਼ਰੂਰ ਦੇਣੀ।